ਮਾਤਾ ਚੌਲਾਂ ਦੀ ਸਬਜ਼ੀ ਬਣਾਉਂਦੀ ਹੁੰਦੀ ਸੀ, ਲੂਣ ਲਾਣ ਜਿਹਾ ਚੰਗਾ ਪਾ ਕੇ ਤੇ ਘਿਓ ਘਾਹ ਵਿੱਚ ਪਾ ਕੇ ਤੇ ਬਹਿ ਜਾ ਬਹਿ ਜਾ ਹੋ ਜਾਂਦੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਇਹ ਚੌਲ। ਇਹ ਚੌਲ ਜਿਹੜੇ ਸਰਕਾਰ ਵੱਲੋਂ ਮਿਲਦੇ ਬੱਚਿਆਂ ਨੂੰ, ਇਹ ਉਹ ਵਾ, ਉਹਨਾਂ ਨੇ ਸ਼ੁੱਧ ਕੀਤੇ ਹੁੰਦੇ ਮਸਾਲਾ ਵਗੈਰਾ ਰੰਗ ਲਾ ਕੇ, ਪਰ ਆਪਾਂ ਇਹਨਾਂ ਨੂੰ ਧੋ ਕੇ ਵਰਤਾਂਗੇ। ਤੇ ਚੌਲਾਂ ਦੀ ਆਪਾਂ ਬਣਾਵਾਂਗੇ ਸਬਜ਼ੀ, ਚੌਲਾਂ ਦੀ ਤੇ ਵੜੀਆਂ ਦੀ। ਇਹ ਆਪਾਂ ਜਿਹੜੀਆਂ ਵੜੀਆਂ ਬਣਾਈਆਂ ਛੋਟੀਆਂ ਮੂੰਗੀ ਦੀਆਂ, ਆਪਾਂ ਇਹ ਪਾਵਾਂਗੇ ਅੱਜ ਵਿੱਚ। ਤੇ ਨਾਲ ਆਪਾਂ ਪਾਵਾਂਗੇ ਇੱਕ ਟਮਾਟਰ, 1 ਇੰਚ ਆਪਾਂ ਅਦਰਕ ਲਿਆ ਤੇ ਦੋ ਤਿੰਨ ਹਰੀਆਂ ਮਿਰਚਾਂ, ਇਹ ਲਸਣ ਪਾਵਾਂਗੇ ਤੇ ਦੋ ਗੰਢੇ ਪਾਵਾਂਗੇ। ਇਹਨਾਂ ਨੂੰ ਆਪਾਂ ਕੱਟ ਲੈਨੇ ਆਂ।
ਇਹ ਲਾਣੇਦਾਰਨੀ, ਅੱਜ ਕੀ ਬਣਨ ਲੱਗਾ, ਨਿੱਕ ਸੁੱਕ ਜਿਹਾ ਇਕੱਠਾ ਕੀਤਾ ਵਾ?
ਇਹ ਆਪਾਂ ਬਣਾਵਾਂਗੇ ਅੱਜ ਚੌਲਾਂ ਦੀ ਤੇ ਵੜੀਆਂ ਦੀ ਸਬਜ਼ੀ, ਵੜੀ।
ਚੌਲਾਂ ਦੀ? ਆਹ ਤੇ ਗੁੜ ਜਾਪਦਾ ਵਾ।
ਇਹ ਨਿੱਕੀਆਂ ਵੜੀਆਂ ਆਪਾਂ ਮੂੰਗੀ ਦੀਆਂ ਜਿਹੜੀਆਂ ਬਣਾਈਆਂ, ਇਹ ਉਹ ਵਾ।
ਅੱਛਾ, ਚੌਲ ਤੇ ਪਹਿਲਾਂ ਸਾਡੀ ਮਾਤਾ ਚੌਲਾਂ ਦੀ ਸਬਜ਼ੀ ਬਣਾਉਂਦੀ ਹੁੰਦੀ ਸੀ, ਲੂਣ ਲਾਣ ਜਿਹਾ ਚੰਗਾ ਪਾ ਕੇ ਤੇ ਘਿਓ ਘਾਹ ਵਿੱਚ ਪਾ ਕੇ ਤੇ ਬਹਿ ਜਾ ਬਹਿ ਜਾ ਹੋ ਜਾਂਦੀ ਸੀ।
ਬਸ ਆਪਾਂ ਵੀ ਉਦਾਂ ਪੁਰਾਣੇ ਜ਼ਮਾਨੇ ਵਾਂਗੂ ਬਣਾਵਾਂਗੇ ਅੱਜ ਚੌਲਾਂ ਦੀ ਸਬਜ਼ੀ। ਤੇ ਆਜੋ ਆਪਾਂ ਗੰਢੇ ਕੱਟ ਲੈਨੇ ਆਂ।
ਚਲੋ ਵੇਖ ਲੈਨੇ ਆਂ ਵੀ ਕਿਹੋ ਜਿਹਾ ਬਣਦਾ ਸਮਾਨ ਤੁਹਾਡਾ ਅੱਜ।
ਅਸੀਂ ਵੇਖਾਂਗੇ ਅੱਜ।
ਚਲੋ।
ਇਸ ਤਰ੍ਹਾਂ ਆਪਾਂ ਲੰਮੇ ਸਲਾਈਸ ਕੱਟ ਲਾਂਗੇ ਗੰਢਿਆਂ ਦੇ ਤੇ ਆਪਾਂ ਇਸੇ ਤਰ੍ਹਾਂ ਹੀ ਪਾਉਣੇ ਆ, ਆਪਾਂ ਇਹਨਾਂ ਨੂੰ ਗ੍ਰਾਈਂਡ ਨਹੀਂ ਕਰਨਾ। ਤੇ ਗੰਢੇ ਆਪਾਂ ਕੱਟ ਲਏ ਲੰਮੇ ਲੰਮੇ ਸਲਾਈਸ ਤੇ ਨਾਲ ਆਪਾਂ ਅਦਰਕ ਕੱਟ ਲਿਆ ਵਾ, ਮੋਟਾ ਮੋਟਾ ਰਫਰੀ ਕੱਟ ਲਿਆ, ਇਹਨੂੰ ਆਪਾਂ ਪੀਸਾਂਗੇ, ਅਦਰਕ ਦੀ ਤੇ ਲਸਣ ਦੀ ਪੇਸਟ ਬਣਾਵਾਂਗੇ। ਤੇ ਇਹ ਆਪਾਂ ਟਮਾਟਰ ਕੱਟ ਲਿਆ, ਹੁਣ ਆਪਾਂ ਚੌਲਾਂ ਨੂੰ ਧੋ ਲੈਨੇ ਆਂ, ਫਿਰ ਆਪਾਂ ਤੜਕਾ ਲਾਵਾਂਗੇ। ਅੱਗ ਆਪਾਂ ਬਾਲ ਲਈ ਹੈ ਚੁੱਲ੍ਹੇ ਵਿੱਚ, ਉੱਪਰ ਰੱਖਾਂਗੇ ਆਪਾਂ ਤੌੜੀ ਤੇ ਸਬਜ਼ੀ ਆਪਾਂ ਬਣਾਵਾਂਗੇ ਤੌੜੀ ਵਿੱਚ, ਬਿਲਕੁਲ ਪੁਰਾਣੇ ਜ਼ਮਾਨੇ ਵਾਂਗੂ। ਆਪਣੀ ਹੁਣ ਤੌੜੀ ਗਰਮ ਹੋ ਜੂਗੀ ਤੇ ਫਿਰ ਆਪਾਂ ਤੇਲ ਪਾ, ਓਨਾ ਚਿਰ ਆਪਾਂ ਜਿਹੜੇ ਅਦਰਕ ਲਸਣ ਦੀ ਪੇਸਟ ਬਣਾ ਲਾਂਗੇ, ਜਿੰਨਾ ਚਿਰ ਤੱਕ ਆਪਣੀ ਤੌੜੀ ਗਰਮ ਹੁੰਦੀ ਤੇ ਅੱਗ ਚੰਗੀ ਤਰ੍ਹਾਂ ਬਲ ਜੂਗੀ। ਆਪਣੀ ਗਰਮ ਹੋ ਗਈ ਤੇ ਆਪਾਂ ਤੇਲ ਪਾ ਲਾਂਗੇ। ਇਹਦੇ ਵਿੱਚ ਆਪਾਂ ਪਾ ਲਾਂਗੇ ਵੜੀਆਂ, ਇਹਨਾਂ ਨੂੰ ਤਲ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਤੇ ਵੜੀਆਂ ਆਪਣੀਆਂ ਲਾਲ ਹੋ ਗਈਆਂ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਇਹ ਜੀਰਾ ਪਾ ਲੈਨੇ ਆਂ, ਇਹ ਸੁੱਕਾ ਧਨੀਆ, ਅਦਰਕ ਤੇ ਮਿਰਚਾਂ ਦੀ ਪੇਸਟ। ਤੇ ਅਦਰਕ ਲਸਣ ਆਪਣਾ ਭੁੱਜ ਗਿਆ ਤੇ ਆਪਾਂ ਪਾ ਲੈਨੇ ਗੰਢੇ, ਨਾਲ ਹੀ ਪਾ ਲਾਂਗੇ ਕੜ੍ਹੀ ਪੱਤਾ, ਨਾਲ ਹੀ ਆਪਾਂ ਟਮਾਟਰ ਪਾ ਦਿੰਨੇ। ਹਲਦੀ ਪਾ ਲਾਂਗੇ ਕਲਰ ਵਾਸਤੇ, ਸਵਾਦ ਅਨੁਸਾਰ ਲੂਣ। ਇਹ ਥੋੜਾ ਜਿਹਾ ਕੁੰਡਾ ਧੋ ਕੇ ਪਾਣੀ ਪਾ ਲਾਂਗੇ।
ਗੰਢੇ ਆਪਣੇ ਭੁੱਜ ਗਏ ਤੇ ਆਪਾਂ ਵਿੱਚ ਪਾ ਲਾਂਗੇ ਜਿਹੜੇ ਆਪਾਂ ਚੌਲ ਲਏ ਧੋ ਕੇ ਸਾਫ਼ ਕਰਕੇ, ਇਹ ਵੜੀਆਂ ਪਾ ਲੈਨੇ ਆਪਾਂ। ਤੇ ਹੁਣ ਆਪਾਂ ਪਾ ਲਾਂਗੇ ਵਿੱਚ ਗਰਮ ਪਾਣੀ। ਜਦੋਂ ਤੁਸੀਂ ਤੋੜੀ 'ਚ ਸਬਜ਼ੀ ਬਣਾਉਂਦੇ, ਗਰਮ ਪਾਣੀ ਪਾਇਆ ਕਰੋ, ਠੰਡਾ ਪਾਣੀ ਨਾ ਪਾਇਆ। ਤੇ ਹੁਣ ਆਪਣੀ ਸਬਜ਼ੀ ਰਿੱਝੂਗੀ, ਫੇਰ ਆਪਾਂ ਵੇਹਨੇ ਆਂ। 10 ਮਿੰਟ ਇਹਨੂੰ ਆਪਾਂ ਰਿੰਨਾਂਗੇ। ਆਹ ਵੇਖੋ ਮੌਸਮ ਕਿੱਡਾ ਸੋਹਣਾ, ਬੱਦਲ ਆਉਂਦਾ ਪਿਆ, ਵੇਖੋ ਭੰਬੀਰੀਆਂ ਘੁੰਮਦੀਆਂ। ਜਦੋਂ ਭੰਬੀਰੀਆਂ ਘੁੰਮਦੀਆਂ ਨਾ, ਉਦੋਂ ਹੁੰਦਾ ਕਿ ਮੀਂਹ ਆਉਣ ਵਾਲਾ ਵਾ। ਗਰਮ ਮਸਾਲਾ ਪਾ ਦਿੰਨੇ ਆਂ। ਸਬਜ਼ੀ ਆਪਣੀ ਬਣ ਗਈ ਆ, ਵੇਖੋ ਕਿੱਡੀ ਸੋਹਣੀ ਬਣੀ ਆ, ਇਹਦੀ ਰੰਗਤ ਵੇਖੋ। ਤੇ ਆਪਾਂ ਹੁਣ ਇਹਨੂੰ ਡੋਂਗੇ ਵਿੱਚ ਕੱਢ ਲੈਨੇ ਆਂ। ਆਪਾਂ ਇਸ ਤਰ੍ਹਾਂ ਪਤਲੀ ਪਤਲੀ ਦਾਲ ਵਾਂਗੂ ਬਣਾਉਂਦੇ ਆਂ, ਬਹੁਤੀ ਸੰਘਣੀ ਨਹੀਂ ਬਣਾਉਂਦੇ ਆ। ਇਹ ਬਣੀ ਆ ਬਹੁਤ ਵਧੀਆ ਦਾਲ ਵਾਂਗੂ। ਲਓ ਜੀ, ਚੌਲਾਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਵੇਖੋ ਕਿੰਨੀ ਸੋਹਣੀ ਬਣੀ ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਪਈ। ਤੇ ਆਪਾਂ ਟੇਸਟ ਕਰ ਲਿਆ ਵਾ, ਆਪਾਂ ਇਹਦਾ ਲੂਣ ਦੇਖ ਲਿਆ, ਬਹੁਤ ਸਵਾਦ ਬਣੀ ਆ। ਤੇ ਤੁਸੀਂ ਵੀ ਬਣਾ ਕੇ ਖਾ ਕੇ ਇੱਕ ਵਾਰੀ ਤੇ ਕਮੈਂਟ ਕਰਿਓ। ਵਿੱਚ ਆਪਾਂ ਵੜੀਆਂ ਪਾਈਆਂ, ਉਹਦੇ ਨਾਲ ਬਹੁਤ ਸਵਾਦ ਬਣੀ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।